ਇਹ ਜਿਹੜਾ ਯੁੱਧ ਨਸ਼ੇਵਰੁੱਧ ਮੁਹਿੰਮ ਚੇੜੀ ਹੈ ਉਹਦੇ ਵਿੱਚ ਕਮਿਸ਼ਨਰਡ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਤੁਹਾਨੂੰ ਪਤਾ ਹੈ ਕਿ ਬਹੁਤ ਵੱਡੀਆਂ ਕਾਮਯਾਬੀਆਂ ਮਿਲੀਆਂ ਔਰ 300 ਕਿਲੋ ਦੇ ਕਰੀਬ ਹਿਰੋਇਨਾਂ ਸੀ ਫੜੀਆ ਹੁਣ ਇਸ ਸਾਲ ਨਵੇਂ ਦੇ ਵਿੱਚ ਵੀ ਉਸੇ ਤਰ੍ਹਾਂ ਨਾਲ ਬਹੁਤ ਸਾਰੇ ਡਰਗ ਪੈਡਲਰ ਡਰਗ ਸਪਲਾਈਅਰ ਔਰ ਇਹਨਾਂ ਨੂੰ ਅਰੈਸਟ ਕੀਤਾ ਗਿਆ ਇਸ ਤੋਂ ਇਲਾਵਾ ਜਿਹੜੇ ਨਸ਼ਾ ਛੱਟਣਾ ਚਾਹੁੰਦੇ ਨੇ ਐਡਿਕਟਸ ਨੇ ਜਿਆਦਾ ਜਿਨ੍ਹਾਂ ਦੀ ਹਾਲਤ ਖਰਾਬ ਉਹਨੂੰ ਵੀ ਪੁਲਿਸ ਵੱਲੋਂ ਜਾ ਕੇ ਨਸ਼ਾ ਸ਼ਰਨਾਵੂ ਕੇਂਦਰਾਂ ਵਿੱਚ ਦਾਖਲ ਕਰਾਇਆ ਜਾ ਰਿਹਾ ਹੈ ਓਟ ਸੈਂਟਰ ਦੇ ਵਿੱਚ ਰਜਿਸਟਰ ਕਰਾਇਆ ਜਾ ਰਿਹਾ ਹੈ ਔਰ ਇਸ ਤੋਂ ਇਲਾਵਾ ਇਹਨੂੰ ਹੋਰ ਪੰਚ ਦੇਣ ਵਾਸਤੇ ਅੱਜ ਇੱਥੇ ਜਿਹੜਾ ਕਾਰਡਨ ਤੇ ਸਰਚ ਆਪਰੇਸ਼ਨ ਜਿਹੜਾ ਚੱਲ ਰਿਹਾ ਹੈ ਗੁਰੂ ਕੀ ਵਡਾਲੀ ਇਹ ਬੜਾ ਇਨ ਫੇਮਸ ਏਰੀਆ ਸੀਗਾ ਕਾਫੀ ਇੱਥੇ ਪੁਰਾਣੇ ਟਾਈਮ ਦੇ ਵਿੱਚ ਪ੍ਰਚਲਿਤ ਸੀਗੀ ਡਰੱਗ ਦਾ ਤੰਦਾ ਵੀ ਤੇ ਡਰੱਗ ਦੀ ਜਿਹੜੀ ਪ੍ਰੈਵਲੈਂਸ ਅਵੇਲੇਬਿਲਟੀ ਤੁਮੈਨੂੰ ਅੱਜ ਜਾਣ ਕੇ ਬੜੀ ਖੁਸ਼ੀ ਹੋਈ ਹੈ ਪਬਲਿਕ ਨੇ ਵੀ ਇਹ ਗੱਲਾਂ ਦਸੀਆਂ ਕਿ ਬਹੁਤ ਇਫੈਕਟਿਵ ਜਿਹੜੀ ਇਹ ਕੈਂਪੇਨ ਰਹੀ ਹੈ ਔਰ ਕਾਫੀ ਉਹਨੂੰ ਮਤਲ ਲੱਕ ਟੁੱਟ ਚੁੱਕਿਆ ਨਸ਼ੇ ਵਾਲੇ ਬੰਦਿਆਂ ਦਾ ਤੇ ਨਸ਼ਾ ਵੇਚਣ ਵਾਲਿਆਂ ਦਾ ਔਰ ਲੋਕ ਜਿਹੜੇ ਉਹਨਾਂ ਦੇ ਖਿਲਾਫ ਬੜਾ ਸਟਰੋਂਗ ਇਨਫੋਰਸਮੈਂਟ ਪੁਲਿਸ ਵੱਲੋਂ ਕੀਤੀ ਜਾ ਚੁੱਕੀ ਹੈ ਪਬਲਿਕ ਦਾ ਬਹੁਤ ਅੱਛਾ ਸਹਿਯੋਗ ਮਿਲਿਆ ਹੈ ਜੇ ਆਪਾਂ ਫਿਕਰ ਵੱਧ ਜਾਈਏ ਤਾਂ 71ਵਾਂ 71ਵਾਂ ਕੇਸ ਹੋ ਹੈਗਾ ਇਹ ਔਰ ਜਿਹੜੇ ਡਰੱਗ ਦੇ ਉੱਤੇ ਬਹੁਤ ਮਤਲਬ ਜਿਹਨੂੰ ਕਹਿ ਸਕਦੇ ਆ ਕਿ 4235 ਬੰਦੇ ਅਸੀਂ ਡੀਡਿਕਸ਼ਨ ਸੈਂਟਰ ਚ ਕਰਾਏ ਆ ਫੰਡ ਤੋਂ ਇਲਾਵਾ ਜੇ ਆਪਾਂ ਓਟ ਸੈਂਟਰ ਦੀ ਗੱਲ ਕਰੀਏ ਤਾਂ 3177 ਬੰਦੇ ਉਸ ਚ ਪੁਲਿਸ ਨੇ ਦਾਖਲ ਕਰਾਏ ਆ ਅਰੈਸਟ ਦੀ ਗੱਲ ਕਰੀਏ ਤਾਂ 2897 ਬੰਦੇ ਹੁਣ ਤੱਕ ਗ੍ਰਿਫਤਾਰ ਹੋ ਚੁੱਕੇ ਇੱਕ ਸਾਲ ਦੇ ਵਿੱਚ ਔਰ ਜੇ ਰਿਕਵਰੀਜ਼ ਨੇ 282 ਕਿਲੋ ਹਿਰੋਇਨ ਹੈ 37 ਕਿਲੋ ਅਫੀਮ ਹੈ 8 ਕਿਲੋ ਮੈਟਾਫੇਟਾਮਾਈਨ ਆਈਸ ਹੈ 9 ਕਿਲੋ ਗਾਂਜਾ ਹੈ ਚਰਸ ਹੈ ਔਰ ਸਿੰਥੈਟਿਕ ਡਰਗ ਵੀ ਬਹੁਤ ਦੂਜੀਆਂ ਸਟੇਟਾਂ ਜਾ ਕੇ ਜਿਹੜਾ ਉਹਦਾ ਲੱਕ ਤੋੜਿਆ ਗਿਆ ਫੈਕਟਰੀਆਂ ਤੱਕ ਪਹੁੰਚੇ ਆ ਔਰ ਇਹਦੇ ਚ ਇਹੀ ਜਿਹੜੀ ਕਾਰਵਾਈ ਹੈ ਇਦਾਂ ਹੀ ਇਹ ਜਾਰੀ ਰਹੂਗੀ ਅੱਜ ਗੁਰੂਕੀ ਵਡਾਲੀ ਜਿੱਥੇ ਮੈਂ ਆਇਆ ਮੈਂ ਸਾਰੀ ਫਿਗਰ ਦਿਖਾ ਰਹੇ ਸੀ ਮੈਨੂੰ ਐਸ ਐਚ ਓ ਸਾਡੇ ਕਿ ਇਸ ਏਰੀਏ ਦੇ ਵਿੱਚ 17 ਐਫ ਆਈ ਆਰਾਂ ਹੋਈਆਂ 39 39 ਅਕਿਊਜ਼ ਫੜੇ ਗਏ 9 ਕਿਲੋ ਤੋਂ ਵੀ ਵੱਧ 9.5 ਕਿਲੋ ਹੀਰੋਇਨ ਤੇ 69000 ਜਿਹੜਾ ਡਰਗ ਮਨੀ ਫੜੀ ਗਈ ਹੈ ਸੋ ਮੈਂ ਸਮਝਦਾ ਕਿ ਇਹਦੇ ਨਾਲ ਬਹੁਤ ਵੱਡਾ ਹੰਗਾਰਾ ਮਿਲਿਆ ਹੈ ਜਿਹੜੀ ਯੁੱਧ ਨਸ਼ੇ ਵਿਰੁੱਧ ਕੈਂਪੇਨ ਹੈ ਔਰ ਇਹਦੇ ਚ ਅੱਜ ਵੀ ਕੈਸੋ ਜਿਹੜਾ ਸਾਡੇ 11 ਜਗ੍ਹਾ ਤੇ ਅਲੱਗ-ਅਲੱਗ ਪਾਰਟੀਆਂ ਸਾਡੀਆਂ ਲੱਗੀਆਂ ਹੋਈਆਂ ਉਹ ਬਸ ਆਪਰੇਸ਼ਨ ਦੇ ਵਿੱਚ ਇਹੀ ਅਸੀਂ ਕਰਦੇ ਆ ਕਿ ਜਿਹੜੇ ਬੰਦੇ ਸਸਪੈਕਟਡ ਨੇ ਹੌਟਸਪੌਟ ਨੇ ਉਹਨਾਂ ਦੇ ਘਰਾਂ ਦੀ ਔਰ ਉਹਨਾਂ ਦੇ ਏਰੀਏ ਦੀ ਨਿਗਰਾਨੀ ਦੇ ਮੁਤਾਬਕ ਔਰ ਇੰਟੈਲੀਜੈਂਸ ਬੇਸਡ ਆਪਰੇਸ਼ਨ ਨਾਲ ਉਹਨਾਂ ਨੂੰ ਕਾਬੂ ਕੀਤਾ ਜਾਵੇ ਰਿਕਵਰੀ ਕੀਤੀ ਜਾਵੇ ਔਰ ਉਹਨਾਂ ਦੇ ਖਿਲਾਫ ਲੀਗਲ ਐਕਸ਼ਨ ਜੋ ਬਣਦਾ ਐਸ ਪਰ ਪ੍ਰੋਸੀਜਰ ਉਹ ਕੀਤਾ ਜਾਵੇ ਉਹ ਇਹਦੇ ਚ ਸ਼ਾਮ ਤੱਕ ਸਾਡੇ ਕੋਲ ਫਿਗਰਸ ਆ ਜਾਣਗੇ ਤੁਹਾਡੇ ਨਾਲ ਸ਼ੇਅਰ ਕਰਾਂਗੇ ਪਰ ਮੈਨੂੰ ਲੱਗਦਾ ਕਿ ਇਹਦੇ ਨਾਲ ਬਹੁਤ ਵਧੀਆ ਇਮਪੈਕਟ ਜਾਂਦਾ ਲੋਕਾਂ 'ਚ ਵੀ ਬਹੁਤ ਕੌਨਫੀਡੈਂਸ ਆਉਂਦਾ ਹੈ ਔਰ ਸਾਨੂੰ ਜਿਹੜੀ ਸੇਫ ਪੰਜਾਬ ਦੀਆਂ ਟਿਪਸ ਵੀ ਬਹੁਤ ਆਉਂਦੀਆਂ ਨੇ ਜਿੱਥੇ ਕਿ ਇੱਕ ਜਿਹੜਾ ਐਪ ਹੈ ਗਵਰਨਮੈਂਟ ਆਫ ਪੰਜਾਬ ਨੇ ਸਪੈਸ਼ਲ ਬਣਾਇਆ ਜਿਸ ਚ ਜਿਹੜਾ ਬੰਦਾ ਕੰਪਲੇਨੈਂਟ ਆ ਉਹਦਾ ਨਾਮ ਜਿਹੜਾ ਸੀਕਰਟ ਰੱਖਿਆ ਜਾਂਦਾ ਔਰ ਜਿਹੜੇ 64ਏ ਦੀਆਂ ਕਾਰਵਾਈਆਂ ਵੀ ਬਹੁਤ ਮਤਲਬ ਵੱਡੇ ਪੱਧਰ ਤੇ ਕੀਤੀਆਂ ਗਈਆਂ ਜਿਹੜੀਆਂ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਵੱਲੋਂ ਜਿਹਦੇ ਚ ਕਿ ਪ੍ਰੋਵੀਜ਼ਨ ਹੈ ਸਾਡੇ ਐਕਟ ਦੇ ਵਿੱਚ ਕਿ ਜਿਹੜਾ ਬੰਦਾ ਮੰਨਦਾ ਕਿ ਮੈਂ ਡਰਗ ਮੇਰੇ ਤੋਂ ਫੜੀ ਗਈ ਹੈ ਛੋਟੀ ਕੁਆਂਟੀਟੀ ਦੀ ਪਰ ਮੈਂ ਛੱਡਣਾ ਚਾਹੁੰਨਾ ਤਾਂ ਮੈਜਿਸਟਰੇਟ ਸਾਹਿਬ ਕੋਲ ਐਪਲੀਕੇਸ਼ਨ ਪੁਲਿਸ ਦਿੰਦੀ ਹੈ ਤੇ ਉਹਨਾਂ ਦੇ ਆਰਡਰ ਨਾਲ ਉਹਦਾ ਇਲਾਜ ਸ਼ੁਰੂ ਹੋ ਜਾਂਦਾ ਤੇ ਉਹਨੂੰ ਉਸ ਕੇਸ ਤੋਂ ਮਤਲਬ ਇੱਕ ਤਰ੍ਹਾਂ ਦਾ ਛੁਟਕਾਰਾ ਮਿਲ ਜਾਂਦਾ ਜੇ ਉਹ ਕੋਈ ਅਵਗਿਆ ਨਾ ਕਰੇ ਸੋ ਇਹ ਸਾਰੀ ਬੈਕਗ੍ਰਾਉਂਡ ਦੇ ਵਿੱਚ ਮੈਂ ਹੀ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਦੇਖੋ ਇਹ ਸਾਡੀ ਆਪਣੀ ਸਾਰਿਆਂ ਦੀ ਸਾਂਝੀ ਜੰਗ ਹੈ ਇਹੜਾ ਯੁੱਧ ਤਾਂ ਹੀ ਜਿੱਤਿਆ ਜਾਣਾ ਜੇ ਤੁਸੀਂ ਇਸ ਤਰ੍ਹਾਂ ਹੀ ਸਹਿਯੋਗ ਦਿੱਤੇ ਦਿੰਦੇ ਰਹੋਗੇ ਔਰ ਪਬਲਿਕ ਤੇ ਮੈਨੂੰ ਬੜਾ ਮਾਣ ਹੈ ਗੁਰੂ ਨਗਰੀ ਦੀ ਪਬਲਿਕ ਹੈ ਗੁਰੂ ਮਹਾਰਾਜ ਦੀ ਕਿਰਪਾ ਨਾਲ ਇਹਨਾਂ ਨੇ ਬਹੁਤ ਵਿਸ਼ਵਾਸ ਸਾਡੇ ਨਾਲ ਆਪਣਾ ਜਤਾਇਆ ਹਮੇਸ਼ਾ ਔਰ ਮੋਢੇ ਨਾਲ ਮੋਢਾ ਲਾ ਕੇ ਖੜੇ ਹੋਏ ਆ ਇਸੇ ਗੱਲ ਦੀ ਜਿਹੜੇ ਰਿਜ਼ਲਟ ਹੈ ਉਹ ਤੁਹਾਡੇ ਸਾਹਮਣੇ